ਕੌਡੀ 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 ਕੌਡੀ।
ਇੱਕ ਗੱਲ ਬੜੀ ਛਿੜੀ ਹੋਈ ਖੇਡ ਜਗਤ ਵਿੱਚ ਬਈ, ਆਨੰਦਪੁਰ ਕਲੌੜ ਦੇ ਟਰੈਕਟਰ ਦਿੱਤੇ ਗਏ ਐ, ਉਹ ਟਰੈਕਟਰ ਦਾ ਜੇਤੂ ਗੱਭਰੂ ਗੋਸ਼ਾ ਆ ਗਿਆ ਰੌਂਤੇ ਵਾਲਾ। ਮੈਂ ਬੇਨਤੀ ਕਰੂੰਗਾ ਜੰਗੂਆਣੇ ਪਿੰਡ ਦੇ ਗੁਰਪ੍ਰੀਤ ਨੂੰ, ਰੌਂਤੇ ਪਿੰਡ ਦੇ ਗੋਸ਼ੇ ਨੂੰ ਲੈ ਕੇ ਆਊਗਾ ਗਰਾਊਂਡ ਦੇ ਅੰਦਰ। ਇੱਕ ਗੱਲ ਆਪਾਂ ਕਲੀਅਰ ਕਰਾਂਗੇ ਜਿਹੜੀ ਸਾਰੀ ਖੇਡ ਜਗਤ ਵਿੱਚ ਛਿੜੀ ਹੋਈ ਹੈ। ਮੈਂ ਬੇਨਤੀ ਕਰਦਾ ਹਾਂ, ਗੋਸ਼ਾ ਰੌਂਤਾ ਗਰਾਊਂਡ ਵਿੱਚ ਆਊਗਾ ਤੇ ਨਾਲ ਜੰਗੀਆਂ ਪਿੰਡ ਦਾ ਗੁਰਪ੍ਰੀਤ ਆਊਗਾ ਤੇ ਨਾਲ ਜੱਸਾ ਠੋਲੀ ਵਾਲੀ ਹੈ, ਇਹ ਭਰਾ ਸਾਡੇ ਗਰਾਊਂਡ ਵਿੱਚ ਆ ਜਾਣਗੇ। ਆ ਵੀ ਗੋਸ਼ਾ ਹੈ ਭਾਈ, ਜਿਹਨੂੰ ਜਿਹਨੂੰ ਖੁਸ਼ੀ ਹੋਈ ਹੈ ਵੀ ਰੌਂਤੇ ਦਾ ਗੋਸ਼ਾ ਉੱਤਮ ਬਣਿਆ ਤੇ ਟਰੈਕਟਰ ਦੀ ਗੱਲ ਛਿੜੀ ਹੈ, ਅੱਜ ਕਲੀਅਰ ਕੀਤਾ ਜਾਊਗਾ ਸੇਲਵੜੀ ਦੀ ਧਰਤੀ ਉੱਤੇ। ਲੈ ਵੀ ਜੰਗੀਆਂ ਨੇ ਪਿੰਡ ਵਾਲੇ ਹੈ, ਤੇਰਾ ਵੀ ਧੰਨਵਾਦ ਹੈ। ਇੱਕ ਉੱਡਦੀ ਉੱਡਦੀ ਖਬਰ ਮੈਨੂੰ ਮਿਲੀ ਹੈ ਗੋਸ਼ਾ ਵੀ ਤੇਰੇ ਟਰੈਕਟਰ ਵਾਲੀ ਗੱਲ ਜਿਹੜੀ ਹੈ ਉਹ ਕਲੀਅਰ ਹੋ ਗਈ ਹੈ। ਜੰਗੀਆਂ ਨੇ ਪਿੰਡ ਦਾ ਗੁਰਪ੍ਰੀਤ ਹੱਸਦਾ ਹੈ, ਇਹਦੀ ਟਰੈਕਟਰ ਵਾਲੀ ਗੱਲ ਕਲੀਅਰ ਹੋ ਗਈ ਹੈ। ਕਲੀਅਰ ਕੀ ਹੋਈ ਹੈ ਇਹ ਹੁਣ ਤਾਈਆਂ ਥੋੜੀਆਂ ਖੇਡ ਕੌਡੀ ਦੇ ਵਿੱਚ ਆਪਾਂ ਸਾਰੇ ਜਾਣਦੇ ਆਂ। ਕਈ ਵਾਰੀ ਮਾਹੌਲ ਹੀ ਇਦਾਂ ਦਾ ਬਣ ਜਾਂਦਾ ਹੈ, ਕਈ ਵਾਰੀ ਸਿਸਟਮ ਹੀ ਇਦਾਂ ਦਾ ਬਣ ਜਾਂਦਾ ਹੈ, ਪੂਰੀ ਕਲੀਅਰ ਕੱਟ ਗੱਲ ਜਿਹੜੀ ਹੈ ਉਹ ਮਾਈਕ ਤੋਂ ਅਨਾਉਂਸ ਕਰਨੀ ਵੀ ਔਖੀ ਹੋ ਜਾਂਦੀ ਹੈ। ਪਰ ਅੱਜ ਉੱਥੋਂ ਦੀ ਸਮੁੱਚੀ ਪ੍ਰਬੰਧਕ ਕਮੇਟੀ ਆਈ ਤੇ ਨਾਲ ਫੌਜੀ ਰੌਂਤੇ ਵਾਲਾ ਸੀਗਾ ਤੇ ਨਾਲ ਮੇਰੇ ਵੀਰੋ ਮੇਜਰ ਲੀਗ ਦੇ ਨੁਮਾਇੰਦੇ ਸੀਗੇ, ਉਹ ਸਾਰੇ ਭਰਾਵਾਂ ਨੇ ਬੈਠ ਕੇ ਫੈਸਲਾ ਕਰਾਤਾ ਹੈ ਤੇ ਟਰੈਕਟਰ ਦੀ ਰਾਸ਼ੀ ਜਿਹੜੀ ਹੈ ਗੋਸ਼ੇ ਰੌਂਤੇ ਤੱਕ ਆ ਗਈ ਹੈ। ਇੱਕ ਤਾੜੀ ਲਾ ਦੇ ਜ਼ੋਰਦਾਰ। ਆ ਮੁੰਡਾ ਗਿੱਲਾਂ ਦਾ, ਜਿਹੜੇ ਜਿਹੜੇ ਜੰਗੀਆਣੇ ਪਿੰਡ ਦੇ ਗੁਰਪ੍ਰੀਤ ਨੂੰ ਪਿਆਰ ਕਰਦੇ ਤਾੜੀਆਂ ਲਾ ਦੇ ਜ਼ੋਰਦਾਰ। ਜਿਹੜੇ ਜੱਫੇ ਗੁਰਪ੍ਰੀਤ ਤੂੰ ਲਾ ਗਿਆ, ਇਹ ਨੌਜਵਾਨ ਤੂੰ ਹੀ ਲਾ ਗਿਆ, ਜਿਹੜੇ ਝੰਡੇ ਤੂੰ ਗੱਡ ਗਿਆ, ਇਹ ਤੂੰ ਹੀ ਗੱਡ ਗਿਆ। ਲੈ ਵੀ ਗੋਸ਼ੇ, ਤੈਨੂੰ ਫਿਰ ਤੋਂ ਬਹੁਤ ਬਹੁਤ ਮੁਬਾਰਕਬਾਦ ਹੈ। ਫੌਜੀ ਰੌਂਤੇ ਨਾਲ ਜਦੋਂ ਗੱਲ ਹੋਈ ਹੈ, ਕਹਿੰਦਾ ਅੱਜ ਕਲੀਅਰ ਹੋ ਗਿਆ ਹੈ। ਲੈ ਵੀ ਗੌਰਵ ਜਿਵੇਂ ਭੇਤ ਬਹੁਤ ਹੈ ਖੇਡ ਕੌਡੀ ਦੇ ਤਾਕੜਾ।
ਐਸੇ ਤਰ੍ਹਾਂ ਕਬੱਡੀ ਦੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।